ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਪਰਪੰਚ ਕਰ ਪਰ ਧਨ ਲਿਆਵੈ। ਸੁਤ ਦਾਰਾ ਪਹਿ ਆਨ ਲੁਟਾਵੈ। ਆਏ ਪ੍ਰਭ ਸ਼ਰਣਾਗਤੀ ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਅੱਜ ਦਾ ਦਰਗਾਹੀ ਫਰਮਾਨ ਸਤਿਕਾਰਯੋਗ ਸ਼੍ਰੋਮਣੀ ਭਗਤ, ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਮੁਬਾਰਕ ਸ਼ਬਦ, ਮੁਬਾਰਕ ਵਾਕ ਹੈ। ਭਗਤ ਕਬੀਰ ਜੀ ਸਾਨੂੰ ਸਮਝਾ ਰਹੇ ਨੇ। ਸੋਰਠ ਰਾਗ ਦੇ ਅੰਦਰ ਇਹ ਪਾਵਨ ਸ਼ਬਦ ਅੰਕਿਤ ਹੈ। ਸੋਰਠ ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਕਾਲ ਪੁਰਖ ਇੱਕ ਹੈ, ਸਤਿਗੁਰਾਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਆਰੰਭਤਾ ਹੈ ਸ਼ਬਦ ਦੀ, ਬਹੁ ਪਰਪੰਚ ਕਰ ਪਰ ਧਨ ਲਿਆਵੈ। ਪਰਪੰਚ ਹੁੰਦੇ ਨੇ ਇਨਸਾਨ ਦੀਆਂ ਜੋ ਕੀਤੀਆਂ ਹੋਈਆਂ ਚਤੁਰਾਈਆਂ ਚਲਾਕੀਆਂ ਨੇ, ਠੱਗੀਆਂ ਮਾਰਨੀਆਂ। ਇਤਨੀਆਂ ਠੱਗੀਆਂ ਮਾਰੀਆਂ ਇਨਸਾਨ ਨੇ, ਕੁੱਲੀਆਂ ਤੋਂ ਮਹਿਲਾਂ ਤੱਕ ਪਹੁੰਚ ਗਿਆ ਅਤੇ ਭਿਖਾਰੀ ਤੋਂ ਅੱਜ ਰਾਜੇ ਦੀ ਅਵਸਥਾ ਤੇ ਜੀਂਦਾ ਹੈ। ਚੰਗਾ ਕਾਰੋਬਾਰ ਬਣਾ ਲਿਆ, ਪਰ ਬਲਬੂਤਾ ਇਹਦਾ ਸਾਰਾ ਖੜ੍ਹਿਆ ਇੱਕ ਠੱਗੀਆਂ ਤੇ, ਚਤੁਰਾਈਆਂ ਚਲਾਕੀਆਂ ਤੇ। ਨਾ ਠੱਗੀ ਦੀ ਕੋਈ ਬੁਨਿਆਦ ਹੈ ਅਤੇ ਨਾ ਚਤੁਰਾਈਆਂ ਚਲਾਕੀਆਂ ਦੀ ਬੁਨਿਆਦ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਇਹਨੇ ਲਿਆਂਦਾ ਲੁੱਟ ਕੇ, ਪਰ ਧਨ ਲਿਆਵੇ ਪਰਾਇਆ, ਪਰਾਇਆ ਲੁੱਟ ਲਿਆਂਦਾ, ਕਈ ਤਰ੍ਹਾਂ ਦੀਆਂ ਠੱਗੀਆਂ ਮਾਰ ਕੇ ਇਹਨੇ ਘਰ ਦੇ ਵਿੱਚ ਲਿਆਂਦਾ, ਆਪਣੇ ਲਈ ਨਹੀਂ। ਮਹਿਲ ਮਾੜੀ ਬਣਾਈ, ਸੰਸਾਰ ਦੇ ਵਿੱਚ ਚੰਗਾ ਕਾਰੋਬਾਰ ਬਣਾਇਆ, ਆਪਣੇ ਲਈ ਨਹੀਂ ਬਣਾਇਆ। ਭਗਤ ਕਬੀਰ ਜੀ ਕਹਿੰਦੇ ਨੇ, ਸੁਤ ਦਾਰਾ ਪਹਿ ਆਨ ਲੁਟਾਵੈ। ਸੁਤ ਕਹਿੰਦੇ ਨੇ ਪੁੱਤਰ, ਦਾਰਾ ਕਹਿੰਦੇ ਨੇ ਵਹੁਟੀ, ਘਰ ਵਾਲੀ, ਵਾਈਫ।
ਕਬੀਰ ਜੀਆਂ ਨੇ ਸਿਰਫ ਦੋ ਸ਼ਖਸਾਂ ਦਾ ਜ਼ਿਕਰ ਕੀਤਾ ਹੈ, ਪੁੱਤਰ ਜਾਂ ਘਰਵਾਲੀ। ਹਾਂ, ਜਿਹੜਾ ਨਰਕੀ ਬੰਦਾ ਹੋਵੇਗਾ, ਜਿਹੜਾ ਪਰਿਵਾਰ ਨੂੰ ਛੱਡ ਕੇ ਜਿਹੜਾ ਹੋਰ ਪਾਸੇ ਧਨ ਦੌਲਤ ਲੁਟਾ ਰਿਹਾ, ਹੁਣ ਸਾਰਿਆਂ ਦਾ ਇਹ ਹੁੰਦਾ ਮੇਰਾ ਪਰਿਵਾਰ ਚੰਗਾ ਬਸਰ ਕਰੇ, ਸਮੇਂ ਦੇ ਨਾਲ ਸਮਾਂ ਕਦਮ ਮਿਲਾ ਕੇ ਚੱਲੀਏ। ਹਰ ਇੱਕ ਦੀ ਤਮੰਨਾ ਹੁੰਦੀ ਹੈ, ਹੋਣੀ ਵੀ ਚਾਹੀਦੀ ਹੈ। ਇਹ ਸ਼ਬਦ ਦੇ ਵਿੱਚ ਕਬੀਰ ਜੀ ਕਹਿੰਦੇ ਨੇ, ਭਾਵੇਂ ਮਹਿਲ ਕੀ ਏ, ਸੋਨੇ ਦਾ ਮਹਿਲ ਬਣਾ ਲੇ, ਪਰ ਦਿੱਕਤ ਇਸ ਗੱਲ ਤੇ ਹੈ ਨਾ ਕਿ ਇਹ ਪਰਾਇਆ ਧਨ ਪਰਪੰਚ ਕਰਦਾ, ਚਤਰਾਈਆਂ ਚਲਾਕੀਆਂ ਕਰਦਾ। ਹੁਣ ਜਦੋਂ ਆਪਣੇ ਲਿਆ ਕੇ ਇਹਨੇ ਦਿੱਤਾ, ਸੁਤ ਦਾਰਾ ਭਇਆ ਨ ਲੁਟਾਵੇ, ਲੁਟਾ ਦਿੱਤਾ ਇਹਨੇ, ਅਤੇ ਜਿਹੜਾ ਲੁੱਟਿਆ ਗਿਆ ਹੋਵੇ ਉਹ ਵਾਪਸ ਨਹੀਂ ਆਉਂਦਾ। ਇੱਕ ਹੁੰਦਾ ਕਿਸੇ ਨੂੰ ਦੇ ਦੇਣਾ, ਮੰਗਵੀਂ ਚੀਜ਼ ਦਿੱਤੀ ਹੈ, ਹੋ ਸਕਦਾ ਵਾਪਸ ਹੋ ਸਕਦੀ ਹੈ, ਕਿਸੇ ਨੂੰ ਉਧਾਰੀ ਦਿੱਤੀ ਹੈ, ਵਾਪਸ ਆ ਸਕਦੀ ਹੈ, ਜਾਂ ਕੁਝ ਸਮੇਂ ਦੇ ਲਈ ਜਿਹਨੂੰ ਆਪਾਂ ਗਹਿਣੇ ਕਹਿੰਦੇ, ਗਹਿਣੇ ਰੱਖ ਦਿੱਤਾ, ਉਹ ਵੀ ਹੋ ਸਕਦਾ। ਇੱਥੇ ਤਾਂ ਕਬੀਰ ਜੀ ਕਹਿੰਦੇ ਨੇ ਲੁਟਾ ਦਿੱਤਾ, ਕਿਹਨਾਂ ਤੇ? ਪਰਾਇਆਂ ਤੇ ਨਹੀਂ, ਆਪਣੇ ਪੁੱਤਰ ਤੇ, ਆਪਣੀ ਵਹੁਟੀ ਤੇ। ਅੱਜ ਜਦੋਂ ਸਮਾਂ ਬਣਨਾ, ਅੱਗੇ ਕਬੀਰ ਜੀ ਜ਼ਿਕਰ ਕਰਦੇ ਨੇ, ਫਿਰ ਪਾਣੀ ਗਲਾਸ ਫੜਾਉਣਾ ਤਾਂ ਬੜੀ ਦੂਰ ਦੀ ਗੱਲ ਹੈ, ਤੇਰੇ ਬੁੱਕ ਦੇ ਵਿੱਚ ਵੀ ਕੋਈ ਘੁੱਟ ਪਾਣੀ ਨਹੀਂ ਦਿੰਦਾ। ਬੜੇ ਪਰਪੰਚ ਕੀਤੇ, ਬੜੇ ਯਤਨ ਕੀਤੇ ਇਨਸਾਨ। ਹੁਣ ਅੱਗੇ ਕਬੀਰ ਜੀ ਕਹਿ ਰਹੇ ਨੇ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਤੂੰ ਕਪਟ ਨਾ ਕਰ, ਪਰਪੰਚ ਨਾ ਕਰ, ਚਤਰਾਈਆਂ ਚਲਾਕੀਆਂ ਨਾ ਕਰ। ਰੱਬ ਦੀ ਅਜ਼ਾਮਤ ਬੜੀ ਵਰਤਦੀ ਹੈ, ਰੱਬ ਦੀਆਂ ਬੜੀਆਂ ਰਹਿਮਤਾਂ ਨੇ, ਉਹਦੀਆਂ ਨਿਆਮਤਾਂ ਪੂਰੀ ਦੁਨੀਆ ਮਾਣਦੀ ਪਈ ਹੈ, ਤੇਰੇ ਤੇ ਵੀ ਹੈ, ਪਰ ਉਸ ਨਿਆਮਤ ਨੂੰ ਆਨੰਦ ਦੇ ਵਿੱਚ ਮਾਣ, ਖੁਸ਼ੀ ਦੇ ਵਿੱਚ ਮਾਣ। ਪਰਪੰਚ ਨਾ ਕਰ, ਚਤਰਾਈਆਂ ਚਲਾਕੀਆਂ ਨਾ ਕਰ। ਸਤਿਗੁਰੂ ਕਹਿੰਦੇ ਨੇ, ਚੰਗਾ ਕਰ ਲੈ, ਮੰਦਾ ਕਰ ਲੈ, ਅੰਤ ਨਵੇਰਾ ਤੇਰੇ ਜੀਅ ਪਹਿ ਲੀਜੈ। ਅੰਤ ਸਮਾਂ ਆਵੇਗਾ, ਸਭ ਕੁਝ ਲੇਖਾ ਜੋਖਾ ਤੇਰੇ ਤੋਂ ਲਿਆ ਜਾਵੇਗਾ। ਇਹ ਨਹੀਂ ਪੁੱਛਣਾ ਮਹਿਲ ਮਾੜੀ ਦੇ ਵਿੱਚ ਕੌਣ ਵਸਦਾ ਪਿਆ, ਕਾਰੋਬਾਰ ਤੇਰਾ ਕਿਹਨੇ ਸਾਂਭਿਆ ਹੈ, ਤੇਰੀ ਮਾਇਆ ਕੌਣ ਸਾਂਭ ਰਿਹਾ ਹੈ। ਪਿੱਛੇ ਥੋੜ੍ਹਾ ਪੁੱਛਣਾ ਤੂੰ ਕੀ ਕੁਝ ਕਰਕੇ ਆਇਆ, ਕਿ ਹੁਣ ਹੈ ਕਿੱਥੇ, ਕਿਹਨੂੰ ਸਮਾ ਕੇ ਆਇਆ। ਪੁੱਛਿਆ ਤਾਂ ਤੇਥੋਂ ਇਹ ਜਾਣਾ ਕਰਕੇ ਕੀ ਆਇਆ, ਤੇਰੇ ਪੱਲੇ ਕੀ ਹੈ। ਅੰਤ ਨਵੇਰਾ ਤੇਰੇ ਜੀਅ ਪਹਿ ਲੀਜੈ। ਤਾਂ ਜੋ ਮਰਜ਼ੀ ਕਰ ਲੈ, ਕਿਸੇ ਦੇ ਲਈ ਕਰ ਲੈ, ਆਪਣੇ ਲਈ ਕਰ ਲੈ। ਭਗਤ ਕਬੀਰ ਜੀ ਕਹਿੰਦੇ ਨੇ, ਉਹ ਮਾਰੀ ਹੋਈ ਠੱਗੀ, ਕੀਤਾ ਹੋਇਆ ਧੋਖਾ, ਕੀਤਾ ਹੋਇਆ ਕਪਟ, ਉਹ ਤੇਰੀ ਜਿੰਦ ਤੋਂ ਲਿਆ ਜਾਵੇਗਾ, ਲੇਖਾ ਜੋਖਾ ਤੇਥੋਂ ਲਿਆ ਜਾਵੇਗਾ। ਅੰਤ ਨਵੇਰਾ ਤੇਰੇ ਜੀਅ ਪਹਿ ਲੀਜੈ।
ਤੇਰੀ ਜਿੰਦ ਤੋਂ ਲਿਆ ਜਾਣਾ। ਅੱਗੇ ਕਬੀਰ ਜੀ ਜ਼ਿਕਰ ਕਰਦੇ ਨੇ, ਇਨਸਾਨ ਜੇ ਸਮਝ ਹੈ ਤਾਂ ਚੰਗੀ ਗੱਲ, ਨਹੀਂ ਇਨਸਾਨ, ਭਗਤ ਕਬੀਰ ਜੀ ਜਿਸ ਤਰ੍ਹਾਂ ਆਪਾਂ ਚਪੇੜ ਮਾਰਦੇ ਹਾਂ, ਇੱਕ ਹੁੰਦਾ ਝਿੜਕ, ਇੱਕ ਪਿਆਰ ਦੇ ਨਾਲ ਸਮਝਾਉਣਾ, ਥੋੜ੍ਹੀ ਘੂਰੀ ਵੱਟ ਲਈ, ਬੱਚਾ ਨਹੀਂ ਸਮਝਿਆ ਤਾਂ ਫਿਰ ਚਪੇੜ ਵੀ ਵੱਜਦੀ ਹੈ। ਹੁਣ ਕਬੀਰ ਜੀ ਚਪੇੜ ਮਾਰਦੇ ਪਏ ਨੇ, ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਇਹ ਚਪੇੜ ਵੱਜ ਰਹੀ ਹੈ ਕਿ ਛਿਨ ਛਿਨ ਕਰਕੇ, ਪਲ ਪਲ ਕਰਕੇ ਤੇਰੀ ਜਿੰਦ ਜਿਹੜੀ ਹੈ ਇਹ ਕਮਜ਼ੋਰ ਪੈ ਗਈ ਹੈ। ਜਿਹੜੀ ਤਾਕਤ ਤੇਰੀ ਜਵਾਨੀ ਦੇ ਵਿੱਚ ਸੀ, ਅੱਜ ਤਾਕਤ ਉਹ ਬੁਢੇਪੇ ਦੇ ਵਿੱਚ ਨਹੀਂ ਹੈ। ਜਿਹੜੀ ਸੋਚ ਵਿਚਾਰ ਤੇਰੀ ਪਹਿਲਾਂ ਸੀ, ਉਹ ਅੱਜ ਨਹੀਂ ਹੈ। ਹਰ ਇੱਕ ਚੀਜ਼, ਰਹਿਣ ਸਹਿਣ ਬਦਲ ਜਾਂਦਾ ਹੈ, ਖਾਣ ਪੀਣ ਬਦਲ ਜਾਂਦਾ ਹੈ, ਹਰ ਇੱਕ ਚੀਜ਼ ਬਦਲ ਜਾਂਦੀ ਹੈ। ਕਿਉਂਕਿ ਜਰਾ ਜਨਾਵੈ, ਜਰਾ ਕਹਿੰਦੇ ਨੇ ਬੁਢੇਪਾ, ਬੁਢੇਪਾ ਆ ਗਿਆ। ਬੁਢੇਪੇ ਦੀ ਨਿਸ਼ਾਨੀ ਹੈ ਕਿ ਇਨਸਾਨ ਦਾ ਆਖਰੀ ਪੜਾਅ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਜਦੋਂ ਬੁਢੇਪਾ ਆ ਜਾਏਗਾ, ਅੱਜ ਚਤਰਾਈਆਂ ਚਲਾਕੀਆਂ ਕਰਦਾ ਹੈਂ, ਅੱਜ ਠੱਗੀਆਂ ਮਾਰਦਾ ਹੈਂ, ਕਪਟ ਕਰਦਾ ਹੈਂ, ਦਗੇਬਾਜ਼ੀਆਂ ਕਰਦਾ ਹੈਂ, ਤਾਂ ਜਦੋਂ ਸਮਾਂ ਆਵੇਗਾ, ਮੰਜੀ ਤੇ ਪਿਆ ਹੋਵੇਂਗਾ, ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੈ। ਤੂੰ ਆਵਾਜ਼ਾਂ ਮਾਰਨੀਆਂ ਨੇ, ਮੈਂ ਮਹਿਲ ਮਾੜੀਆਂ ਬਣਾ ਦਿੱਤੀਆਂ ਨੇ, ਮੈਂ ਇਤਨਾ ਕੁਝ ਬਣਾ ਦਿੱਤਾ ਹੈ ਕਿ ਮੈਂ ਰਹਿਮਤ ਕਰੋ, ਤਾਂ ਉਦੋਂ ਫਿਰ ਪੱਲੇ ਤੇਰੇ ਕਿਸੇ ਨੇ ਜਾਂ ਤੇਰੀ ਓਕ ਦੇ ਵਿੱਚ ਇੱਕ ਘੁੱਟ ਪਾਣੀ ਵੀ ਨਹੀਂ ਪੈਣਾ। ਕਬੀਰ ਜੀ ਕਹਿੰਦੇ ਨੇ, ਇਹ ਉਹਨਾਂ ਦਾ ਹਾਲ ਹੈ ਜਿਹੜੇ ਜ਼ਿੰਦਗੀ ਦੇ ਵਿੱਚ ਚਤਰਾਈਆਂ ਚਲਾਕੀਆਂ ਦੇ ਨਾਲ ਚੱਲਦੇ ਨੇ, ਦਗੇ ਧੋਖੇਬਾਜ਼ ਨੇ ਜਿਹੜੇ। ਰੱਬ ਦੀਆਂ ਨਿਆਮਤਾਂ ਵਰਸਦੀਆਂ ਨੇ ਹਰ ਇੱਕ ਤੇ, ਪਰ ਮਾਣਦਾ ਕੋਈ ਵਿਰਲਾ ਹੈ। ਕਬੀਰ ਜੀ ਕਹਿੰਦੇ, ਕੀ ਤੇਰੇ ਪੱਲੇ ਪਿਆ, ਕੀ ਲੈ ਕੇ ਗਿਆ? ਕੁਝ ਵੀ ਨਹੀਂ ਤੇਰੇ ਪੱਲੇ। ਕਹਿਤ ਕਬੀਰ ਕੋਈ ਨਹੀਂ ਤੇਰਾ, ਤੇਰਾ ਦੁਨੀਆ ਤੇ ਕੋਈ ਵੀ ਨਹੀਂ ਹੈ। ਹਿਰਦੈ ਰੱਬ ਦਾ ਨਾਮ ਜਪ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਇੱਕ ਪ੍ਰਭੂ ਹੀ ਅਸਲ ਸਾਥੀ ਹੈ, ਜਿਹੜਾ ਅੰਤਲੇ ਸਮੇਂ ਤੇਰੇ ਨਾਲ ਨਿਭੇਗਾ, ਤੇਰੇ ਨਾਲ ਚੱਲੇਗਾ। ਪਰ ਇਹ ਇਨਸਾਨ ਦੀ ਫਿਤਰਤ ਬਣ ਗਈ ਹੈ। ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਾਸਾਰਾ। ਲੱਖਾਂ ਐਗਜ਼ੈਂਪਲਾਂ ਹੋਣ, ਲੱਖਾਂ ਉਦਾਹਰਣਾਂ ਹੋਣ। ਹੁਣ ਜਿਹਦੀ ਪਾਪ ਦੀ ਬਿਰਤੀ ਹੈ ਨਾ, ਜਿਹਦੀ ਚਤਰਾਈਆਂ ਚਲਾਕੀਆਂ ਦੀ, ਨਿੰਦਿਆ ਚੁਗਲੀ ਕਰਨ ਦੀ ਬਿਰਤੀ ਬਣ ਗਈ ਹੈ, ਝੂਠ ਕੁਫਰ ਤੋਲਣ ਦੀ ਬਿਰਤੀ ਬਣ ਗਈ, ਉਹ ਨਹੀਂ ਛੱਡ ਸਕਦਾ, ਕਿਉਂਕਿ ਪਾਪ ਲੱਦੇ ਪਾਪੇ ਪਸਾਰਾ। ਲੱਦਿਆ ਹੋਇਆ ਪਾਪ ਦੇ ਨਾਲ ਅਤੇ ਪਸਾਰਾ ਵੀ ਉਹ ਪਾਪ ਦੀ ਕਰਦਾ ਹੈ। ਆਪਣਾ ਖਲਾ ਜਾਂ ਆਪਣੇ ਆਪ ਨੂੰ ਪਸਾਰਦਾ ਹੈ, ਪਾਪ ਦੇ ਨਾਲ ਹੈ।
ਰੱਬ ਦੇ ਦਰ ਤੇ ਜੁੜੇ ਹੈ, ਪਾਪ ਦੇ ਨਾਲ ਜੁੜੇ ਹੈ, ਕਿਰਤ ਕਰ ਕਰਦਾ ਹੈ, ਪਾਪ ਦੇ ਨਾਲ ਕਰਦਾ ਹੈ, ਭਾਵੇਂ ਪਰਿਵਾਰ ਦੇ ਵਿੱਚ ਹੈ, ਫਿਰ ਵੀ ਪਾਪ ਦੇ ਨਾਲ ਹੀ ਹੈ। ਪਾਪ ਤੋਂ ਦੂਰ ਨਹੀਂ ਹੈ, ਕਿਉਂਕਿ ਲੱਦਿਆ ਪਿਆ ਪਾਪ ਦੇ ਨਾਲ, ਰਤਾ ਭਰ ਵੀ ਫਰਕ ਨਹੀਂ ਹੈ। ਅਤੇ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਪਰਹਰ ਪਾਪ ਪਛਾਣੈ ਆਪ। ਪਰਹਰ ਕਹਿੰਦੇ ਨੇ ਤਿਆਗ, ਕਿ ਹਜੇ ਵੀ ਤੇਰੇ ਕੋਲ ਸਮਾਂ ਹੈ, ਪਾਪ ਨੂੰ ਤਿਆਗ ਦੇ, ਗੁਨਾਹਾਂ ਨੂੰ ਤਿਆਗ ਦੇ, ਨਾ ਤਿਸ ਸੋਗ ਵਿਜੋਗ ਸੰਤਾਪ। ਜਦੋਂ ਅੰਦਰੋਂ ਪਾਪਾਂ ਦੀ ਬਿਰਤੀ ਨੂੰ ਤਿਆਗੇਗਾ, ਬਿਰਤੀ ਹੈ ਸਾਡੀ ਜਿਹੜੀ ਅਸੀਂ ਪਾਪ ਕਰਦੇ ਹਾਂ, ਜੋ ਕੁਝ ਅਸੀਂ ਸੋਚ ਲਿਆ ਉਹ ਪਾਪ ਹੈ, ਅਤੇ ਜਿਹੜਾ ਅਸੀਂ ਸਰੀਰ ਦੇ ਨਾਲ ਕਰ ਦਿੱਤਾ ਉਹ ਗੁਨਾਹ ਹੈ, ਅਪਰਾਧ ਹੈ। ਅਤੇ ਪਾਪ ਪਤਾ ਨਹੀਂ ਅਸੀਂ ਕਿੰਨੇ ਕੁ ਕਰਦੇ ਹਾਂ। ਮਾੜੇ ਵਿਚਾਰ ਆ ਜਾਣੇ ਮਨ ਦੇ ਵਿੱਚ ਪਾਪ ਹੈ, ਭਾਵੇਂ ਤੁਹਾਡੀ ਆਪਣਾ ਹੈ, ਭਾਵੇਂ ਕੋਈ ਪਰਾਇਆ, ਜਿਹੜਾ ਮਰਜ਼ੀ ਵਿਚਾਰ ਆ ਗਿਆ ਮਨ ਦੇ ਵਿੱਚ, ਚਤਰਾਈ ਚਲਾਕੀ ਦਾ ਆ ਗਿਆ, ਮਾਇਆ ਦਾ ਆ ਗਿਆ, ਰੁਤਬਿਆਂ ਦਾ, ਇਹ ਪਾਪ ਹੈ। ਪਾਪ ਪਤਾ ਨਹੀਂ ਕਿੰਨੇ ਕੁ ਕਰਦੇ ਆ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਕਿ ਭਾਈ ਜਿਹੜਾ ਰੱਬ ਦਾ ਗਿਆਨ ਹੈ ਨਾ, ਤਾਂ ਉਹ ਤੇਰੇ ਨਾਲ ਤੇਰਾ ਸੰਗੀ ਸਾਥੀ ਬਣੇਗਾ। ਤੇਰੇ ਗੁਨਾਹ, ਤੇਰੇ ਪਾਪ ਤੈਨੂੰ ਪਤਾ ਕਿ ਕਿੰਨੇ ਕੁ ਕੀਤੇ ਨੇ। ਇਨਸਾਨ ਪਾਪ ਗੁਨਾਹ ਕਰਕੇ ਵੀ ਭੁੱਲ ਜਾਂਦਾ। ਹੁਣ ਮਨ ਨੇ ਕਦੋਂ ਸੋਚਿਆ ਕੀ ਕੁਝ, ਸਵੇਰ ਦਾ ਸ਼ਾਮ ਤੱਕ ਕਿਤਨੇ ਪਾਪ ਹੋਏ ਨੇ, ਕੋਈ ਪਤਾ ਨਹੀਂ ਮਨ ਨੂੰ, ਅਤੇ ਕਰਦਾ ਪਿਆ ਮਨ। ਤਾਂ ਹੀ ਸਤਿਗੁਰੂ ਵਾਰ-ਵਾਰ ਕਬੀਰ ਜੀ ਨੇ ਜ਼ਿਕਰ ਕੀਤਾ ਨਾ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਮਨ ਨੂੰ ਕਹਿੰਦੇ ਨੇ ਤੂੰ ਕਪਟ ਨਾ ਕਰੀਂ, ਕਿਉਂਕਿ ਸਿਰਫ ਇਹਨੂੰ ਰੱਬ ਜਾਣਦਾ, ਦੁਨੀਆ ਨਹੀਂ ਜਾਣਦੀ। ਤੂੰ ਪਾਪ ਕਿਹਦੇ ਨਾਲ ਕਰਦਾ ਹੈ? ਦੁਨੀਆ ਦੇ ਨਾਲ ਕਰਦਾ ਹੈ। ਗੁਨਾਹ ਕਿੱਥੇ ਕਰਦਾ ਹੈ? ਦੁਨੀਆ ਤੇ ਕਰਦਾ ਹੈ। ਦੁਨੀਆ ਨੂੰ ਕੀ ਪਤਾ ਤੇਰੇ ਅੰਦਰ ਕੀ ਚੱਲਦਾ ਹੈ। ਅਤੇ ਜੇ ਗੁਰਬਾਣੀ ਦੇ ਅੰਦਰ ਇਹਨੂੰ ਸਮਝਾਉਣ ਦਾ ਯਤਨ ਕੀਤਾ ਹੈ ਇਨਸਾਨ ਨੂੰ, ਤਾਂ ਉਹ ਵੀ ਮਨ ਨੂੰ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਨੂੰ ਸੰਬੋਧਨ ਹੈ ਬਾਣੀ ਕਿ ਜਿਹੜਾ ਤੂੰ ਮਨ ਦੇ ਤਲ ਤੇ ਕਰਦਾ ਹੈ, ਗੁਰਬਾਣੀ ਨੇ ਤੇਰੇ ਉਸ ਤਲ ਨੂੰ ਵੇਖਣਾ ਹੈ ਕਿ ਤੇਰਾ ਤਲ ਹੈ ਕਿਹੜਾ। ਹੁਣ ਸਰੀਰ ਦੇ ਤਲ ਤੇ ਤਾਂ ਜਿੱਥੇ ਮਰਜ਼ੀ ਹੈ ਤੂੰ, ਜਿਹੜੇ ਮਰਜ਼ੀ ਧਰਮ ਦੇ ਮੁਤਾਬਕ ਚੱਲ। ਹੁਣ ਗੁਰਬਾਣੀ ਤਾਂ ਜਿਹੜਾ ਮਰਜ਼ੀ ਮੰਨੇ, ਅਤੇ ਵੈਸੇ ਸਾਰਿਆਂ ਨੂੰ ਸਰਬ ਸਾਂਝੀਵਾਲਤਾ ਦਾ ਉਪਦੇਸ਼ ਹੈ ਗੁਰਬਾਣੀ ਦੇ ਅੰਦਰ, ਕਿਸੇ ਇੱਕ ਫਿਰਕੇ ਦੀ ਬਾਣੀ ਨਹੀਂ ਹੈ। ਇੱਥੇ ਰਾਮ ਜਪਣ ਵਾਲੇ ਵੀ ਬੈਠੇ ਨੇ, ਗੁਸਾਈ ਸਾਈਂ ਕਹਿਣ ਵਾਲੇ ਵੀ ਨੇ, ਕੋਈ ਸੇਵੈ ਗੁਸਾਈਆਂ, ਕੋਈ ਅਲਾਏ, ਕੋਈ ਅੱਲਾ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਖੁਦਾ, ਜਿਹੜਾ ਵੀ ਰੱਬ ਦਾ ਨਾਮ ਜਪਣ ਵਾਲੇ ਨੇ। ਹੁਣ ਵਿਹੜਾ ਤਾਂ ਇੱਕ ਹੈ, ਇਸ ਵਿਹੜੇ ਦੇ ਵਿੱਚ, ਇਸ ਆਂਗਣ ਦੇ ਵਿੱਚ ਬੜੇ ਨੇ। ਹੁਣ ਜਦੋਂ ਰਵਿਦਾਸ ਜੀਆਂ ਦੀ ਬਾਣੀ ਸੁਣਾਂਗੇ, ਬਾਬਾ ਫਰੀਦ ਜੀ ਦੀ, ਇਸਲਾਮ ਧਰਮ ਨੂੰ ਮੰਨਣ ਵਾਲੇ ਨੇ, ਅਤੇ ਉਹਦੇ ਵਰਗਾ ਉਹਨਾਂ ਦੀ ਜਿਹੜੀ ਕਲਾ ਹੈ ਜ਼ਿੰਦਗੀ ਦੀ, ਜ਼ਿੰਦਗੀ ਦੇ ਵਿੱਚ ਵਿਚਰੇ ਨੇ, ਨਾ ਤਾਂ ਉਹਨਾਂ ਵਰਗਾ ਜੀਵਨ ਅਤੇ ਨਾ ਉਹਨਾਂ ਵਰਗੇ ਸ਼ਬਦ ਜਿਹੜੇ ਉਹ ਅਲਫਾਜ਼, ਬੜੇ ਸਰਲ ਉਹਨਾਂ ਦੀ ਬਾਣੀ ਹੈ ਬਾਬਾ ਫਰੀਦ ਜੀ ਦੀ। ਹੁਣ ਜਦੋਂ ਵੀ ਗੱਲ ਕਰਦੇ ਨੇ, ਅੱਲਾ ਦੀ ਗੱਲ ਕਰਦੇ ਨੇ। ਉਹ ਕਹਿੰਦੇ ਨੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮਤਲਬ ਅੱਲਾ ਦੀ ਗੱਲ ਕੀਤੀ ਹੈ। ਕਿਤੇ ਵੀ ਉਹਨਾਂ ਨੇ ਰਾਮ ਦਾ ਜਾਂ ਹੋਰ ਜਿਵੇਂ ਸ਼ਬਦ ਆ ਰਹੇ ਨੇ, ਉਹਨਾਂ ਨੇ ਨਾਂ ਨਹੀਂ ਲਿਆ, ਸਿਰਫ ਅੱਲਾ ਦਾ ਲਿਆ। ਇਸ ਪੂਰਨ ਰੂਪ ਦੇ ਵਿੱਚ ਸਮਝੀਏ ਤਾਂ ਉਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ, ਆਪਣੇ ਧਰਮ ਦੀ ਗੱਲ ਕਰਦੇ ਨੇ, ਪਰ ਕਿਹਦੇ ਵਿਹੜੇ ਦੇ ਵਿੱਚ ਖੜ੍ਹੇ ਨੇ? ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਵਿਹੜੇ ਦੇ ਵਿੱਚ। ਇਹ ਜ਼ਰੂਰੀ ਨਹੀਂ ਕਿ ਤੂੰ ਆਪਣੇ ਧਰਮ ਦੇ ਮੁਤਾਬਕ ਚੱਲ, ਜਿਹੜਾ ਤੇਰਾ ਧਰਮ ਹੈ। ਇਹ ਨਹੀਂ ਕਹਿੰਦੇ ਕਿ ਤੂੰ ਮੰਦਰ ਜਾਣਾ ਤਾਂ ਇੱਥੇ ਨਾ, ਤੂੰ ਜਾ ਜੀ ਸਦਕੇ ਜਾ, ਪਰ ਆਪਣੇ ਕਰਮ ਸੁਧਾਰੀਂ, ਉੱਥੇ ਜਾ ਕੇ ਸੋਚ ਵਿਚਾਰ ਨੂੰ ਸੁਧਾਰੀਂ। ਧਰਮ ਕੋਈ ਮਾੜਾ ਨਹੀਂ ਹੈ, ਗ੍ਰੰਥ ਕੋਈ ਮਾੜਾ ਨਹੀਂ ਹੈ। ਇਹ ਰਹਿਬਰਾਂ ਦੇ, ਪੀਰਾਂ ਦੇ ਅਲਫਾਜ਼ ਨੇ, ਇਹ ਤਾਂ ਸੀਨੇ ਬਸੀਨੇ ਹੋਣੇ ਚਾਹੀਦੇ ਨੇ। ਤੇਰੇ ਕੋਲ ਤਾਂ ਤੇਰੀ ਜ਼ਿੰਦਗੀ ਦੇ ਵਿੱਚ ਵੀ ਨਹੀਂ ਨੇ। ਤਾਂ ਸਤਿਗੁਰੂ ਕਹਿੰਦੇ ਨੇ ਕਿ ਨਾ ਤਿਸ ਸੋਗ ਵਿਜੋਗ ਸੰਤਾਪ। ਜੇ ਆਖਿਆ ਜਾਵੇ ਇਨਸਾਨ ਨੂੰ, ਨਾ ਤਾਂ ਤੈਨੂੰ ਸੋਗ ਲੱਗਣਾ ਹੈ ਅਤੇ ਨਾ ਤੈਨੂੰ ਸੰਤਾਪ ਲੱਗਣਾ ਹੈ, ਸੰਤਾਪ, ਨਾ ਤੈਨੂੰ ਵਿਜੋਗ ਲੱਗਣਾ ਹੈ। ਇਹ ਤਿੰਨੇ ਸਾਨੂੰ ਵਿਆਪਦੇ ਪਏ ਨੇ। ਸਾਨੂੰ ਸੋਗ ਲੱਗ ਗਏ ਆ, ਵਿਜੋਗ ਲੱਗ ਗਏ ਆ, ਸੰਤਾਪ ਲੱਗ ਗਏ ਆ, ਅਤੇ ਇਨਸਾਨ ਨੂੰ ਇਤਨਾ ਤੜਫਾ ਰਹੇ ਨੇ। ਤਾਂ ਇਹ ਤਿੰਨੇ ਮਿਟ ਸਕਦੇ ਨੇ ਤਾਂ ਜੇ ਰੱਬ ਦੇ ਨਾਲ ਜੁੜੇ ਤਾਂ, ਰੱਬ ਦੇ ਨਾਲ ਮੁਹੱਬਤ ਪਾਵੇ ਤਾਂ। ਤਾਂ ਕਬੀਰ ਜੀ ਕਹਿੰਦੇ ਨੇ, ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਰਾਮ ਨੂੰ ਜਪਿਆ ਕਰ, ਉਸ ਰੱਬ ਦੀ ਗੱਲ ਕਰਿਆ ਕਰ। ਰੱਬ ਤੇਰੇ ਗੁਣਾਂ ਦੇ ਵਿੱਚ ਹੋਵੇ, ਰੱਬ ਤੇਰੀ ਜ਼ਿੰਦਗੀ ਦੇ ਵਿੱਚ ਹੋਵੇ, ਰੱਬ ਤੇਰੇ ਬੋਲਾਂ ਦੇ ਵਿੱਚ ਹੋਵੇ, ਰੱਬ ਤੇਰੇ ਹਰ ਇੱਕ ਐਂਗਲ, ਹਰ ਇੱਕ ਪਹਿਲੂ ਦੇ ਵਿੱਚ ਹੋਵੇ। ਫਿਰ ਜਾ ਕੇ ਗੱਲ ਬਣਦੀ ਹੈ, ਫਿਰ ਜੀਵਨ ਫਿਰ ਸੁਧਰਦਾ ਹੈ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।